ਤਿਰਲੋਚਨ ਜੀ ਦਾ ਪੁੱਤਰ ਮਰ ਗਿਆ। ਉਹ ਭਗਵਾਨ ਉਸ ਤਿਰਲੋਚਨ ਦੀ ਘਰ ਵਾਲੀ ਦੇ ਜਿਹੜੇ ਤਰਲੇ ਸਨ, ਉਹਦਾ ਦੁੱਖ ਸੀ ਬਰਦਾਸ਼ਤ ਨਾ ਕਰ ਸਕਿਆ ਤੇ ਆਪ ਇੱਕ ਮਨੁੱਖੀ ਜਾਮਾ ਧਾਰ ਕੇ ਬੱਚੇ ਦੇ ਰੂਪ ਦੇ ਵਿੱਚ ਨੌਕਰ ਬਣ ਕੇ ਆ ਗਿਆ। ਹੁਣ ਤਨਖਾਹ ਰੱਖੀ ਗਈ, ਕੀ ਲਵੇਂਗਾ? ਕਹਿੰਦਾ ਜੀ ਪ੍ਰਸ਼ਾਦਾ ਜ਼ਰੂਰ ਛਕਾਂਗਾ, ਤਨ ਜ਼ਰੂਰ ਢਕਾਂਗਾ, ਹੋਰ ਕੁਛ ਨਹੀਂ ਲੈਣਾ, ਸਿਰਫ ਇੱਕੋ ਹੀ ਗੱਲ ਲੈਣੀ ਹੈ, ਮੇਰੀ ਨਿੰਦਿਆ ਨਾ ਕਰਿਓ ਜੀ। ਜਦੋਂ ਨਿੰਦਿਆ ਕਰੋਗੇ ਨਾ ਤੇ ਮੈਂ ਫਿਰ ਰਹਿਣਾ ਕੋਈ ਨਹੀਂ, ਬਸ ਆਹ ਮੇਰੀ ਤਨਖਾਹ ਵਿੱਚ। ਗੱਲ ਹੋ ਗਈ। ਭਾ ਮੈਂ ਅਰਜ਼ ਕਰਨਾ ਪਿਆ, ਸਮਾਂ ਆਇਆ, ਉਹ ਭਗਵਾਨ ਹੀ ਅਲੋਪ ਹੋ ਗਿਆ ਸਾਧ ਸੰਗਤ ਜੀ। ਕਿਸ ਤਰ੍ਹਾਂ ਆਇਆ ਹੁਣ ਇੱਥੇ ਆਗਿਆ ਦੇ ਪਾਈ ਇੱਥੇ ਖਲੋਤੇ ਰਵਾਂਗੇ ਆਪਾਂ ਫਿਰ ਸਾਧ ਸੰਗਤ ਜੀ। ਭਗਵਾਨ ਹੀ ਅਲੋਪ ਹੋ ਗਿਆ, ਪੁੱਤਰ ਵੀ ਗਿਆ, ਨੌਕਰ ਵੀ ਗਿਆ। ਕਹਿੰਦੀ ਔਂਤਰਾ ਰੱਬ ਨਲੱਜਾ, ਉਹਨੂੰ ਮੇਰਾ ਸੁੱਖ ਚੰਗਾ ਹੀ ਨਹੀਂ ਲੱਗਦਾ ਪਿਆ। ਪਹਿਲਾਂ ਪੁੱਤਰ ਦਾ ਸੁੱਖ ਨਹੀਂ ਮਿਲਿਆ, ਫਿਰ ਨੌਕਰ ਮਿਲ ਗਿਆ ਤਾਂ ਉਹ ਵੀ ਸੁੱਖ ਨਹੀਂ ਮਿਲਿਆ। ਉਹਦੀ ਨਾ ਬੁਰਾ ਭਲਾ ਕਹਿੰਦੇ ਕਹਿੰਦਿਆਂ ਤਿਰਲੋਚਨ ਜੀ ਆ ਗਏ। ਕਹਿੰਦੇ ਭਾਗਾਂ ਵਾਲੇ ਕੀ ਗੱਲਾਂ ਕਰਨੀ ਹੈ ਪਈ, ਕਿਹਨੂੰ ਮੁਖਾਤਬ ਕਰਨੀ ਹੈ ਪਈ? ਔਂਤਰੇ ਭਗਵਾਨ ਨੂੰ, ਮੈਨੂੰ ਦੁਖੀ ਨੂੰ ਛੇੜਦੇ ਨੇ ਪਏ, ਪੁੱਛਦੇ ਨੇ ਪਏ। ਭਗਵਾਨ ਪਰ ਮਹਾਤਮਾ ਤਿਰਲੋਚਨ ਜੀ ਇੱਕ ਮਿੱਕ ਹੋ ਗਏ। ਕਹਿੰਦੇ ਨੇ ਨਾਰਾਇਣ ਨਿੰਦਸਕਾਇ ਭੂਲੀ ਗਵਾਰੀ ਗਵਾਰ ਨੇ, ਬੇਵਕੂਫ ਹੈ, ਭਗਵਾਨ ਦੀ ਨਿੰਦਿਆ ਕਰਨੀ ਹੈ ਪਈ। ਦੁਕਰਤ ਸੁਕਰਤ ਥਾਰੋ ਕਰਮ ਰੀ, ਦੁੱਖ ਹੈ ਨਾ ਇਹ ਤੇਰੇ ਪਾਪਾਂ ਦਾ ਫਲ ਹੈ, ਜਿਹੜਾ ਸੁੱਖ ਹੈ ਇਹ ਤੇਰੇ ਪੁੰਨਾਂ ਦਾ ਫਲ ਹੈ। ਭਗਵਾਨ ਨੂੰ ਨਾ ਮਾੜਾ ਚੰਗਾ ਆਖ ਸਾਧ ਸੰਗਤ ਜੀ, ਉਹ ਨਿਰਦੋਸ਼ ਹੈ ਭਗਵਾਨ ਗੁਰੂ ਦੇ ਪਿਆਰਿਓ। ਇਸ ਸ਼ਬਦ ਦੇ ਵਿੱਚ, ਇਸ ਉਪਦੇਸ਼ ਦੇ ਵਿੱਚ ਸਮਝਾਉਣ ਦੇ ਵਾਸਤੇ ਕਹਿੰਦੇ ਨੇ ਵਿਸ਼ਵ ਕਾ ਦੀਪਕ ਸੁਆਮੀ ਤਾਚੇਰੇ ਸਵਾਰਥੀ ਪੰਖੀ ਰਹਿ ਗੜਤਾ ਚੇਰੇ ਬਾਂਧਵਾ ਕਰਮ ਕਾ ਅਰੁਣ ਪਿੰਗਲਾਰੀ। ਅਨਕ ਪਾਤਕ ਹਰਤਾ ਤੇਰੇ ਪ੍ਰਨਾਥਰੀ ਤੀਰੇ ਤੀਰਥ ਭਰਮਦਾ ਲਹੈ ਨਾ ਪਾਰੀ ਕਰਮ ਕਰ ਗੋਪਾਲ ਫੇਰਸਰੀ। ਦਾਦੀ ਲੈ ਲੰਕਾ ਪਾੜੀ ਲੈ ਰਾਵਣ ਬਣ ਸਲਬ ਸਤੋਖ ਕਰਮ ਕਰ ਕਛੌਟੀ ਫੇਰਸਰੀ। ਕਹਿੰਦੇ ਨੇ ਅਮਰ ਸਸੀਆ ਧੇਨ ਲక్ష్ਮੀ ਕਲਪਤਾ ਸਿਖਰ ਸਨਾਗ ਦਿਚਨਾ ਕਰਮ ਕਰ ਖਾਰ ਫੇਰਸਰੀ। ਪੁਰਬਲੋ ਕਿਰਤ ਕਰਮ ਨਾ ਮਿਟਾਰੀ ਕਰ ਗਏ ਹਨ, ਐ ਕਰ ਗਏ ਹਨ। ਜਿਹੜਾ ਪੁਰਬਲਾ ਕਰਮ ਕਦੇ ਮਿਟ ਨਹੀਂ ਸਕਦਾ ਸਾਧ ਸੰਗਤ 'ਚ। ਸੱਜਣੋ, ਆਪਾਂ ਨੂੰ ਕੋਈ ਡਰ ਨਹੀਂ ਲੱਗਦਾ ਪਿਆ, ਨਹੀਂ ਕੋਈ ਡਰ ਲੱਗਦਾ ਪਿਆ।